ਹਾਂਜੀ, ਆਪਾਂ ਅੱਜ mohali ਜਾ ਰਹੇ ਹਾਂ ਮੋਰਚੇ 'ਚ। ਅੱਜ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਜਾ ਰਹੇ ਹਾਂ। ਬਾਈ ਆ ਬੈਠੇ ਨੇ ਕੁਲਵਿੰਦਰ ਸਿੰਘ ਆ ਸਾਰੇ।
ਆ ਦਿਖਾ ਉਰੇ ਨਿਹੰਗ ਸਿੰਘਾਂ ਦੀ ਤੰਬੂ ਜੀ ਰਹਿ ਗਈ, ਬਾਕੀ ਸਭ ਚਲੇ।
ਅੱਜ ਜਾ ਰਹੇ ਹਾਂ ਛੱਬੀ ਜਨਵਰੀ ਕਰਕੇ, ਬੁਲਾਇਆ ਸੀ, ਹੋਕਾ ਦਿੱਤਾ ਸੀ, ਕਹਿੰਦੇ ਵੀ ਆਓ ਜ਼ਰੂਰ। ਤੇ ਇੱਥੇ ਆਪਾਂ ਪਹੁੰਚੇ ਹਾਂ, ਪਰ ਇੰਨਾ ਹੁਣ ਦੇਖਦੇ ਹਾਂ ਅੱਗੇ ਜਾ ਕੇ, ਅਜੇ ਰੋਡ ਤੇ ਹੀ ਹਾਂ ਅਸੀਂ। ਆਹ ਤੰਬੂ ਲੱਗ ਰਹੇ ਨੇ ਨਿਹੰਗ ਸਿੰਘਾਂ ਦੇ। ਬਾਕੀ ਆ ਬੰਦੇ ਸਾਡੇ ਪਿੰਡੋਂ ਆ ਰਹੇ ਹਾਂ ਅਸੀਂ। ਲਓ ਜੀ, ਆਪਣੀ
ਆ ਚੌਂਕ 'ਚ ਪਿਛਲੀ ਵਾਰੀ ਹੈਗੀ ਦੀ ਜਗ੍ਹਾ ਉੱਤੇ।
ਐਂਟਰੀ ਹੋ ਗਈ ਹੁਣ ਆਪਣੀ ਇੱਥੇ ਬੰਦੀ ਸਿੰਘ ਰਿਹਾਈ ਮੋਰਚੇ 'ਚ। ਬੰਦੀ ਸਿੰਘ ਰਿਹਾਈ ਮੋਰਚੇ 'ਚ ਆਪਾਂ ਪਹੁੰਚ ਗਏ, ਐਂਟਰੀ ਹੋ ਗਈ ਹੁਣ ਇੱਥੇ। ਅੱਜ ਛੱਬੀ ਜਨਵਰੀ ਨੂੰ ਆਪਾਂ ਪਹੁੰਚੇ ਹਾਂ ਇੱਥੇ।
ਆਪਾਂ ਲੋਕ ਤਾਂ ਲੋਕਾਂ ਦੇ ਕਰਕੇ ਖੁੱਲ੍ਹਿਆ ਜੀ, ਲੋਕ ਉਰੇ ਪੱਜ ਜਾਂਦੇ, ਲੋਕ ਤਾਂ ਨਹੀਂ ਖੁੱਲ੍ਹ ਸਕਦੇ।
ਲਓ ਜੀ, ਆਪਣੀ ਹੋ ਗਈ ਐਂਟਰੀ।
ਲੋਕ ਮੇਰੇ ਹੱਥਾਂ ਦੇ ਕੰਮ।
ਬਾਕੀ ਸੋਚਣਾ ਚਾਹੀਦਾ ਯਾਰ punjab ਦੇ ਲੋਕਾਂ ਨੂੰ, ਆਉਂਦੇ ਕਿਉਂ ਨਹੀਂ ਇੱਥੇ? ਆਉਣਾ ਚਾਹੀਦਾ। ਇੱਕ ਦਿਨ ਵਾਸਤੇ ਤੁਹਾਨੂੰ ਬੁਲਾਇਆ punjab ਵਾਲਿਓ, ਤੁਸੀਂ ਉਹ ਵੀ ਪਹੁੰਚ ਨਹੀਂ ਸਕੇ। ਬੜੀ ਲੱਖ ਲਾਹਨਤ ਆ ਤੁਹਾਡੇ ਤੇ ਯਾਰ, ਵੀ ਤੁਹਾਨੂੰ ਇੱਕ ਹੋਕਾ ਦਿੱਤਾ, ਤੁਸੀਂ ਉੱਥੇ ਵੀ ਨਹੀਂ ਪਹੁੰਚੇ ਹੈਗੇ ਅਜੇ ਤੱਕ। ਬਾਬੇ ਕੀ ਕਹੇਂਗੇ ਇਸ ਬਾਰੇ punjab ਦੇ ਲੋਕਾਂ ਨੂੰ?
ਅਸੀਂ ਕੀ ਕਹਿਣਾ ਮੂਰਖ ਲੋਕਾਂ ਨੂੰ, ਕੁਛ ਨਹੀਂ ਕਹਿਣਾ ਇਹ ਯਾਰ।
ਹੈਂ ਨਾ ਫੇਰ ਵੀ ਕੁਛ ਤਾਂ ਕਹੇਗਾ।
ਸ਼ਰਮ ਚਾਹੀਦੀ।
ਕੁਛ ਨਹੀਂ ਕਹਿ ਸਕਦੇ, ਸ਼ਰਮ ਚਾਹੀਦੀ ਹੈ ਲੋਕਾਂ ਨੂੰ।
ਗੱਡੀ ਉਰੀ ਖੜਾ ਦੀ ਆਪਾਂ ਅੱਗੇ ਹੈ ਬਈ,
ਬਾਬਾ ਕਹਿੰਦਾ ਸ਼ਰਮ ਚਾਹੀਦੀ ਆ।
ਨਾ ਉੱਥੇ ਲੈ ਚੱਲਦੇ ਦੁੱਧ ਧਰ ਕੇ।
ਗੱਡੀ ਆਪਾਂ ਅੱਗੇ ਇੱਥੇ ਖੜਾ ਦਾਂਗੇ ਸਾਈਡ ਤੇ ਲਾ ਕੇ,
ਘੋੜੇ ਨੇ ਕਿਹਾ ਯਾਰ ਆਟਾ ਜਿਹਾ
ਇੱਥੇ ਸਾਈਡ ਤੇ ਲਾ ਦੋ ਫਿਰ।
ਆਪਾਂ ਗੱਡੀ ਸਾਈਡ ਤੇ ਲਾ ਦਾਂਗੇ।
ਇੱਧਰ ਬਾੜ ਦਿੰਦੇ ਆ।
ਬਾਬਾ ਜੀ ਆ ਗਏ, ਇੱਧਰ ਸਾਹਮਣੇ ਖੜੇ ਨੇ, ਘੋੜੇ ਖੜੇ ਨੇ ਨਿਹੰਗ ਸਿੰਘਾਂ ਦੇ। ਗੱਡੀ 'ਚ ਹੁਣ ਅਸੀਂ ਪਹੁੰਚ ਗਏ। ਹੁਣ ਤੁਹਾਨੂੰ ਆਪਾਂ ਮੋਰਚੇ 'ਚ ਲ- ਲੈ ਕੇ ਜਾਵਾਂਗੇ ਅੱਗੇ।
ਮੈਂ ਉੱਤਰ ਕੇ ਮਾੜਾ ਜਿਹਾ।
ਪਰ ਲੋਕਾਂ ਨੂੰ ਸ਼ਰਮ ਚਾਹੀਦੀ ਆ, ਇੱਥੇ ਆਉਂਦੇ ਨਹੀਂ ਹੈਗੇ ਜਿਹੜੇ।
ਯਾਰ
ਹਾਂ।
ਉੱਤਰਨਾ ਹੀ ਪਊਗਾ, ਉਹ ਥੱਲੇ ਉਹ ਲਾ ਰੱਖਿਆ ਖੰਭਾ ਸਿੱਟ ਰੱਖਿਆ ਉਹਨਾਂ ਨੇ।
ਸਾਡੇ ਲਈ ਕਾਨੂੰਨ ਕੀ ਕੰਮ ਕਰ ਰਿਹਾ ਕਿ ਅੱਜ ਸਾਨੂੰ ਸਰਕਾਰ ਆਪਣੇ ਨਾਗਰਿਕ ਸਮਝਦੀ ਹੈ ਕਿ ਨਹੀਂ?
ਆਓ ਜੀ, ਬੰਦੀ ਸਿੰਘ ਰਿਹਾਈ ਮੋਰਚੇ 'ਚ ਆਪਾਂ ਪਹੁੰਚ ਗਏ।
ਪਰ ਅਜੇ ਵੀ ਜੇਕਰ ਅਸੀਂ ਕਿਤੇ ਨਾ ਕਿਤੇ ਨੀਂਦ ਦੇ ਵਿੱਚੋਂ ਤਾਂ ਜਾਗ ਕੇ ਸਾਨੂੰ ਹੱਕਾਂ ਪ੍ਰਤੀ ਜਾਗਰੂਕ ਹੋ ਕੇ ਆਪਣੇ ਗੁਰੂ ਪ੍ਰਤੀ ਸ਼ਰਧਾ ਦਾ ਪ੍ਰਗਟਾਵਾ ਕਰਨਾ ਚਾਹੀਦਾ ਤੇ ਉਹਨਾਂ ਪ੍ਰਤੀ ਹਾਜ਼ਰ ਨਾਰਾ ਮਾਰਨਾ ਚਾਹੀਦਾ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਤਾਂ ਅਸੀਂ ਜਿਉਂਦੇ ਜਾਗਦੇ ਇਨਸਾਨ ਤੇ ਗੁਰੂ ਦੇ ਪੁੱਤਰ ਹੋਣ ਦੇ ਹੱਕਦਾਰ ਹੋਵਾਂਗੇ।
ਜਗਤਾਰ ਸਿੰਘ ਹਵਾਰਾ, ਕੌਮੀ ਇਨਸਾਫ ਮੋਰਚਾ। punjab ਦੇ ਲੋਕੋ, ਸ਼ਰਮ ਕਰ ਲਓ ਥੋੜੀ ਜੀ, ਤੁਸੀਂ ਕਹੇ ਤੋਂ ਵੀ ਨਹੀਂ ਆਉਂਦੇ ਹੈਗੇ।
ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਨੇ ਬਹੁਤ ਹੀ ਚੰਗਾ ਇਹ ਫੈਸਲਾ ਲਿਆ ਕਿ ਜਿੱਥੇ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ ਪੂਰੇ punjab ਦੇ ਵਿੱਚ, ਆਪਣੀਆਂ ਮੰਗਾਂ ਨੂੰ ਆਉਂਦੇ ਹੋਏ ਫੈਸਲਾ ਕੀਤਾ ਕਿ ਮੋਰਚੇ ਤੇ ਜ਼ਰੂਰ ਹਾਜ਼ਰੀਆਂ ਲਵਾਉਣ ਦੇ ਲਈ ਸਮੁੱਚੇ ਹੀ ਕਿਸਾਨ ਜਥੇਬੰਦੀਆਂ ਪਹੁੰਚ ਰਹੀਆਂ ਨੇ, ਉਹ ਵੀ ਆਪਣਾ ਸਾਥ ਨਾਲ ਪ੍ਰਗਟਾ ਰਹੀਆਂ ਨੇ।
ਬੰਦੀ ਸਿੰਘ ਰਿਹਾਈ ਮੋਰਚੇ 'ਚ ਪਹੁੰਚੋ। ਨਿਹੰਗ ਸਿੰਘਾਂ ਦੇ ਦੇਖੋ ਨਗਾਰਾ ਵੱਜ ਰਿਹਾ ਜੀ। ਬੰਦੀ ਸਿੰਘ ਰਿਹਾਈ ਮੋਰਚੇ 'ਚ ਆਪਾਂ ਪਹੁੰਚੇ ਵੇ ਆ।
ਇਸ ਤੋਂ ਬਾਅਦ ਉਹਨਾਂ ਨੇ ਅੱਗੇ ਰਵਾਨਾ ਹੋਣਾ ਹੈ ਤੇ ਅਗਲਾ ਜੋ ਹੁਣ ਪ੍ਰੋਗਰਾਮ ਹੈ, ਸਾਰੇ ਬੁਲਾਰੇ ਨੇ ਥੋੜਾ ਥੋੜਾ ਸਮਾਂ ਦੂਜਾ ਵਿਚਾਰਾਂ ਕਰਕੇ ਰਵਾਨਗੀ ਹੋਣੀ ਹੈ।
ਬਾਕੀ ਹੁਣ ਮਾਰਚ ਸ਼ੁਰੂ ਹੋਣ ਵਾਲਾ ਥੋੜੇ ਟਾਈਮ ਤੱਕ।
ਆਓ ਸਾਰੇ ਜਾਣੇ ਸ਼ਾਮਲ ਹੋ ਕੇ ਕੌਮ ਦੇ ਇਸ ਮਾਰਚ ਦੇ ਵਿੱਚ ਹਿੱਸਾ ਪਾ ਕੇ ਅਖੰਡ ਹਾਜ਼ਰੀਆਂ ਲਵਾ ਕੇ ਵਡਭਾਗਾ ਪ੍ਰਾਪਤ ਕਰੀਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਆਪਣਾ ਫਰਜ਼ ਨਿਭਾਈਏ।
punjab ਦੇ ਲੋਕਾਂ ਨੂੰ ਬੇਨਤੀ ਆ ਵੀ ਜਿਹੜੇ mohali ਦੇ ਨੇੜੇ ਤੇੜੇ ਨੇ ਉਹ ਤਾਂ ਜ਼ਰੂਰ ਪਹੁੰਚੋ ਸੰਗਤ, ਬਾਕੀ ਦੂਰੋਂ ਦੂਰੋਂ ਆ ਰਹੀਆਂ ਨੇ ਸੰਗਤਾਂ, ਜ਼ਰੂਰ ਪਹੁੰਚੋ ਇੱਥੇ ਬੰਦੀ ਸਿੰਘ ਰਿਹਾਈ ਮੋਰਚੇ ਤੇ।
ਕਿਸੇ ਵੀ ਭੁੱਲ ਚੁੱਕ ਲਈ ਖਿਮਾ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਸਫਲਤਾ ਬਖਸ਼ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਖਾਲਸਾ ਪਰੇਡ ਰੋਸ ਮਾਰਚ ਕਰਨ ਦਾ ਵਕਤ ਬਖਸ਼ ਕਰ, ਰਸਤੇ ਵਿੱਚ ਪੰਜ ਸਾਹਿਬ ਹੋ ਕੇ ਸਹਾਇਤਾ ਕਰਨੀ, ਕਰਿਓ ਜੀ ਕਿਰਪਾ। ਧੰਨ ਗੁਰੂ ਮਹਾਰਾਜ ਜੀ, ਬੰਦੀ ਸਿੰਘਾਂ ਦੀਆਂ ਰਿਹਾਈਆਂ ਬਖਸ਼ ਕਰੋ, ਸਰਕਾਰਾਂ ਨੂੰ ਸੱਚੇ ਪਾਤਸ਼ਾਹ ਜੀ ਹੁਕਮਾਂ ਦਿਓ, ਬੰਦੀ ਸਿੰਘਾਂ ਨੂੰ ਸਤਿਗੁਰੂ ਮਹਾਰਾਜ ਉਹਨਾਂ ਸੰਗਤਾਂ ਦੀਆਂ ਰਿਹਾਈਆਂ ਬਖਸ਼ ਕਰੋ। ਸਾਡੇ ਆਵੇ ਤਿਆਰੀ ਰਿਹਾਈ ਬਖਸ਼ ਕਰੀਏ। ਖਾਲਸਾ ਪਰੇਡ ਰੋਸ ਮਾਰਚ ਕਰਨ ਦਾ ਵਕਤ ਬਖਸ਼ ਕਰੋ, ਸਰਬੱਤ ਦੀਆਂ ਹਾਜ਼ਰੀਆਂ ਹਰ ਥਾਂ ਲਗਵਾ ਦਿਓ, ਮੰਚ ਪੰਜ ਕਿਰਪਾ ਆਪ ਦਾ ਤੇ ਜੋ ਆਵੇ ਸੋ ਰਾਜ ਜਾਵੇ, ਸੋ ਬੰਦਿਆਂ ਵਾਲਾ ਤਾਂ ਪਾਵੇ, ਆਵੇ ਖਾਲਸਾ ਦੇ ਸੋ ਘੜੀ ਸਭ ਕਰੇ ਕਰੇ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਆਉਣੇ ਸਰਬੱਤ। ਲਓ ਜੀ, ਮੋਰਚੇ ਦੇ ਵਿੱਚ ਹੁਣ ਮਾਰਚ ਸ਼ੁਰੂ ਹੋ ਚੱਲਿਆ। ਖਾਲਸਾਈ ਫੌਜਾਂ ਆ ਗਈਆਂ। ਨਗਾਰਿਆਂ ਦੀ ਥਾਪ ਤੇ ਖਾਲਸਾਈ ਫੌਜਾਂ ਨਿਕਲ ਰਹੀਆਂ ਨੇ ਬੰਦੀ ਸਿੰਘ ਰਿਹਾਈ ਮੋਰਚੇ ਤੇ।
ਆਜੋ ਸਿੰਘੋ, ਆਜੋ।
ਚਲੋ ਚਲੋ ਪਹੁੰਚੋ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਜਾ ਰਹੀਆਂ ਨੇ ਮਾਰਚ 'ਚ। ਸੋ ਸੰਗਤਾਂ ਨੂੰ ਬੇਨਤੀ ਆ ਵੀ ਨੇੜੇ ਵਾਲੇ ਨੇ ਜ਼ਰੂਰ ਪਹੁੰਚੋ ਇੱਥੇ।
ਬੰਦੀ ਸਿੰਘ ਰਿਹਾਈ ਮੋਰਚੇ ਤੋਂ ਪਿੰਡ ਬਜੀਦਪੁਰ ਤੋਂ ਹੀ ਪਹੁੰਚੀ ਵੀ ਆ ਸੰਗਤ। ਆਹ ਵੇਖੋ ਜੀ, ਕੀ ਇਹ ਆ ਰੰਗਲਾ punjab. ਹੁਣ ਤੁਸੀਂ ਇਹ ਫੋਟੋਆਂ ਦੇਖ ਕੇ ਆਪਣੇ ਆਪ ਸਮਝ ਜਾਓਗੇ ਵੀ ਇਹਦਾ ਮਤਲਬ ਕੀ ਲਿਖਿਆ ਹੋਇਆ, ਵੀ ਕੀ ਹੈ ਰੰਗਲਾ punjab. ਆ ਵਿਚਾਲੇ ਤੁਸੀਂ ਫੋਟੋ ਦੇਖ ਹੀ ਰਹੇ ਹੋ ਬੰਦੇ ਦੀ, ਵੀ ਅੱਗੇ ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਨਾਲ ਕੀ ਬੀਤੀ।
ਹਾਲ ਵੀ।
ਕੌਮੀ ਇਨਸਾਫ ਮੋਰਚਾ। ਸੋ ਆਪਾਂ ਤੁਹਾਨੂੰ ਆਹ ਦਿਖਾ ਰਹੇ ਹਾਂ ਜੀ, ਕੌਮੀ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਜਿਹੜੇ ਕਾਤਲ ਨੇ, ਉਹ ਤੁਸੀਂ ਦੇਖ ਸਕਦੇ ਹੋ ਇਸ ਫਲੈਕਸ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਜੋ ਕਿ ਆਪਣੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਕਾਤਲ ਨੇ, ਜਿਨ੍ਹਾਂ ਦੀ ਕਿ ਫਾਈਲ ਹੁਣ ਖੁੱਲਣ ਵਾਲੀ ਹੈ ਦੁਬਾਰਾ। ਆ ਤੁਸੀਂ ਦੇਖ ਰਹੇ ਹੋ। Bandisingh rehai morcha mohali, ਇਹ ਨੇ ਆਪਣੇ ਬੰਦੀ ਸਿੰਘ। mohali ਦੀਆਂ ਸੜਕਾਂ ਤੇ ਮਾਰਚ ਨਿਕਲ ਰਿਹਾ। ਬਾਬਾ ਰਾਜਾ ਰਾਜ ਸਿੰਘ ਜੀ ਵੀ ਆਏ ਨੇ ਆਪਣੇ ਦਲ ਦੇ ਨਾਲ। ਪਿੱਛੋਂ ਗੱਡੀਆਂ ਦੀਆਂ ਲਾਈਨਾਂ ਆ ਰਹੀਆਂ ਨੇ। ਮਾਰਚ।
ਭਾਈ ਪਰਮਜੀਤ ਸਿੰਘ ਪਿਆਰੇ ਨੂੰ ਰਿਹਾ ਕਰੋ। ਤੁਸੀਂ ਦੇਖ ਰਹੇ ਹੋ ਮਾਰਚ ਨਿਕਲ ਰਿਹਾ mohali ਦੇ ਵਿੱਚ। ਬੰਦੀ ਸਿੰਘ ਰਿਹਾ। ਕਾਂਗਰਸ ਜਿਹੜੀ punjab ਦੀ ਆ, ਇਹਨਾਂ ਦਾ ਮੂੰਹ ਕਾਲਾ ਕਰ ਰਿਹਾ ਬਾਈ। ਆ ਜਿਹੜਾ ਨਵਾਂ ਨਵਾਂ ਪ੍ਰਧਾਨ ਆ ਬਣਿਆ ਵਾ ਰਾਜਾ ਵੜਿੰਗ ਭਾਈ, ਇਹ ਇਹਨਾਂ ਦਾ ਮੂੰਹ ਕਾਲਾ ਕਰ ਰਹੇ ਨੇ। ਤੇ ਇੱਕ ਆ ਆ ਇਹ ਰੰਗਲਾ punjab ਬਣਾਉਣਾ ਚਾਹੁੰਦਾ ਤੇ ਇਹਦਾ ਮੂੰਹ ਕਾਲਾ ਕਰਤਾ ਅੱਜ ਇਹਦਾ। ਆ ਦੇਖੋ ਮੂੰਹ ਕਾਲਾ ਕਰ ਰਹੇ ਨੇ ਇਹਦਾ ਅੱਜ, ਕਿਉਂਕਿ ਇਸ ਬੰਦੇ ਦਾ ਬਹੁਤ ਵੱਡਾ ਰੋਲ ਆ।
punjab ਸਰਕਾਰ
ਆ ਬਾਈ bhaana sidhu, ਜੋ ਕਿ ਆਪਾਂ ਹੁਣੇ ਹੁਣੇ ਸੁਣਿਆ ਵੀ ਭਾਨੇ ਸਿੱਧੂ ਨੂੰ ਪੁਲਿਸ ਨੇ ਚੱਕਿਆ।